ਜੇਕਰ ਤੁਹਾਡੇ ਵੀ ਮੋਬਾਈਲ ਤੇ ਆ ਰਹੇ ਨੇ ਵਧਾਈ ਸੰਦੇਸ਼ ਤਾਂ ਹੋ ਜਾਓ ਸਾਵਧਾਨ। ਗਲਤੀ ਨਾਲ ਵੀ ਨਾ ਕਰ ਦਿਓ ਕਲਿੱਕ, ਨਹੀਂ ਤਾਂ ਅਕਾਊਂਟ ਹੋ ਜਾਏਗਾ ਖਾਲੀ। ਰੱਖੜੀ ਤੋਂ ਪਹਿਲਾਂ ਹੈਕਰਸ ਨੇ ਰਚਤੀ ਵੱਡੀ ਸਾਜ਼ਿਸ਼। ਤਿਉਹਾਰਾਂ ਦੇ ਸੀਜ਼ਨ ਦੌਰਾਨ ਅਜਿਹੇ ਬਹੁਤ ਸਾਰੇ ਸੰਦੇਸ਼ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੇ ਨੇ ਕਿ ਤੁਸੀਂ ਆਪਣੇ ਦੋਸਤਾਂ ਨੂੰ ਰੱਖੜੀ ਦੀਆਂ ਸ਼ੁਭਕਾਮਨਾਵਾਂ ਦੇਣ ਦੇ ਲਈ ਇਸ ਲਿੰਕ ਦੇ ਉੱਪਰ ਕਲਿੱਕ ਕਰੋ। ਜੇਕਰ ਤੁਹਾਡੇ ਵੀ ਮੋਬਾਈਲ ਦੇ ਉੱਪਰ ਅਜਿਹਾ ਕੋਈ ਸੰਦੇਸ਼ ਆਇਆ ਹੈ ਤਾਂ ਸਾਵਧਾਨ ਹੋ ਜਾਓ, ਕਿਉਂਕਿ ਜਿਵੇਂ ਹੀ ਤੁਸੀਂ ਇਸ ਲਿੰਕ ਦੇ ਉੱਪਰ ਕਲਿੱਕ ਕਰੋਗੇ ਤਾਂ ਬਲੈਕਮੇਲਿੰਗ ਦਾ ਸ਼ਿਕਾਰ ਹੋ ਸਕਦੇ ਹੋ। ਇੱਥੋਂ ਤੱਕ ਕਿ ਤੁਹਾਡੀਆਂ ਨਿੱਜੀ ਫੋਟੋਆਂ ਨੂੰ ਲੈ ਕੇ ਵੀ ਤੁਹਾਨੂੰ ਬਲੈਕਮੇਲ ਕੀਤਾ ਜਾ ਸਕਦਾ ਹੈ। ਆਖਰਕਾਰ ਮੋਬਾਈਲ ਹੈਕਰਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਕਿਵੇਂ ਵਿਛਾਇਆ ਜਾਂਦਾ ਹੈ ਇਹ ਪੂਰਾ ਜਾਲ, ਕਿਵੇਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਵੇਖੋ ਇਹ ਪੂਰੀ ਰਿਪੋਰਟ। ਆਪਣੇ ਦੋਸਤਾਂ ਨੂੰ ਰੱਖੜੀ ਦੀਆਂ ਸ਼ੁਭਕਾਮਨਾਵਾਂ ਦੇਣ ਦੇ ਲਈ ਇਸ ਲਿੰਕ ਦੇ ਉੱਪਰ ਕਲਿੱਕ ਕਰੋ। ਜੇਕਰ ਤੁਹਾਡੇ ਵੀ ਮੋਬਾਈਲ ਤੇ ਅਜਿਹਾ ਕੋਈ ਸੰਦੇਸ਼ ਆਇਆ ਹੈ ਤਾਂ ਸਾਵਧਾਨ ਹੋ ਜਾਓ ਅਤੇ ਭੁੱਲ ਕੇ ਵੀ ਉਸ ਲਿੰਕ ਦੇ ਉੱਪਰ ਕਲਿੱਕ ਨਾ ਕਰ ਦਿਓ, ਕਿਉਂਕਿ ਤੁਸੀਂ ਅਜਿਹਾ ਕਰਕੇ ਬਲੈਕਮੇਲਿੰਗ ਦਾ ਸ਼ਿਕਾਰ ਹੋ ਸਕਦੇ ਹੋ। ਤਿਉਹਾਰਾਂ ਦੇ ਸੀਜ਼ਨ ਦੌਰਾਨ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਕੁਝ ਸੰਦੇਸ਼ਾਂ ਦੇ ਵਿੱਚ ਤਿਉਹਾਰਾਂ ਦੇ ਮੌਕੇ ਤੇ ਛੋਟ ਦੇਣ ਦੀ ਗੱਲ ਆਖੀ ਗਈ ਹੈ, ਜਦਕਿ ਕੁਝ ਦੇ ਵਿੱਚ ਗ੍ਰੀਟਿੰਗ ਕਾਰਡ ਬਣਾਉਣ ਦੀ ਪੇਸ਼ਕਸ਼ ਕੀਤੀ ਗਈ ਹੈ। ਸਾਈਬਰ ਮਾਹਰਾਂ ਦਾ ਕਹਿਣਾ ਹੈ ਕਿ ਇਹ ਸਾਰੇ ਮੈਸੇਜ ਫਰਜ਼ੀ ਹੁੰਦੇ ਨੇ। ਜਿਵੇਂ ਹੀ ਇਸ ਤਰ੍ਹਾਂ ਦੇ ਲਿੰਕ ਦੇ ਉੱਪਰ ਕਲਿੱਕ ਕੀਤਾ ਜਾਂਦਾ ਹੈ ਤਾਂ ਉਪਭੋਗਤਾ ਦੇ ਮੋਬਾਈਲ ਦੀ ਪਹੁੰਚ ਧੋਖਾਧੜੀ ਕਰਨ ਵਾਲੇ ਤੱਕ ਚਲੀ ਜਾਂਦੀ ਹੈ। ਇਸੇ ਜ਼ਰੀਏ ਹੈਕਰ ਲੋਕਾਂ ਦੇ ਬੈਂਕ ਖਾਤਿਆਂ ਨੂੰ ਤੋੜਦੇ ਨੇ ਅਤੇ ਉੱਥੋਂ ਜਮ੍ਹਾਂ ਪੂੰਜੀ ਦੇ ਉੱਪਰ ਹੱਥ ਸਾਫ਼ ਕਰ ਦਿੰਦੇ ਨੇ। ਇੱਥੋਂ ਤੱਕ ਕਿ ਹੈਕਰਸ ਲੋਕਾਂ ਦੇ ਬੈੱਡਰੂਮ ਦੀਆਂ ਨਿੱਜੀ ਫੋਟੋਆਂ ਅਤੇ ਵੀਡੀਓਜ਼ ਵੀ ਚੋਰੀ ਕਰਕੇ ਬਲੈਕਮੇਲ ਕਰਦੇ ਨੇ। ਹੁਣ ਤੁਹਾਨੂੰ ਵਿਸਥਾਰ ਦੇ ਵਿੱਚ ਸਮਝਾਵਾਂਗੇ ਕਿ ਆਖਰਕਾਰ ਧੋਖੇਬਾਜ਼ ਕਿਵੇਂ ਬਣਾਉਂਦੇ ਨੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ। ਇਸ ਤਰ੍ਹਾਂ ਦੇ ਮੈਸੇਜਿਸ WhatsApp, INSTAGRAM ਅਤੇ FACEBOOK ਦੇ ਉੱਪਰ ਕਾਫੀ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਇੱਕ ਲਿੰਕ ਸਾਂਝਾ ਕੀਤਾ ਜਾਂਦਾ ਹੈ। ਲਿੰਕ ਦੇ ਉੱਪਰ ਕਲਿੱਕ ਕਰਨ ਤੇ ਇੱਕ ਪੇਜ ਖੁੱਲ੍ਹਦਾ ਹੈ, ਜਿਸ ਦੇ ਵਿੱਚ ਤੁਹਾਡਾ ਨਾਮ ਦਰਜ ਕਰਨਾ ਹੁੰਦਾ ਹੈ। ਜਿਵੇਂ ਹੀ ਉਪਭੋਗਤਾ ਆਪਣਾ ਨਾਮ ਦਰਜ ਕਰਦਾ ਹੈ ਤਾਂ ਰੱਖੜੀ ਦੇ ਤਿਉਹਾਰ ਦੀਆਂ ਸ਼ੁਭਕਾਮਨਾਵਾਂ ਵਾਲਾ ਇੱਕ ਪੋਸਟਰ ਸਕਰੀਨ ਤੇ ਦਿਖਾਈ ਦਿੰਦਾ ਹੈ। ਯੂਜ਼ਰਸ ਇਸ ਪੋਸਟਰ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿੰਕ ਦੇ ਨਾਲ ਸ਼ੇਅਰ ਕਰਦਾ ਹੈ। ਹੁਣ ਤੁਹਾਨੂੰ ਵਿਸਥਾਰ ਦੇ ਵਿੱਚ ਸਮਝਾਵਾਂਗੇ ਕਿ ਕਿਵੇਂ ਹੁੰਦੀ ਹੈ ਫਿਰ ਇਸ ਤੋਂ ਅੱਗੇ ਧੋਖਾਧੜੀ ਦੀ ਸਾਰੀ ਗੇਮ। ਲਿੰਕ ਤੇ ਕਲਿੱਕ ਕਰਨ ਵਾਲੇ ਸਾਰੇ ਲੋਕ ਹਰੇਕ ਦੇ ਮੋਬਾਈਲ ਕੈਮਰੇ ਦੀ ਪਹੁੰਚ ਅਤੇ ਆਈਪੀ ਐਡਰੈਸ ਧੋਖਾਧੜੀ ਕਰਨ ਵਾਲੇ ਤੱਕ ਪਹੁੰਚ ਜਾਣਗੇ। ਧੋਖੇਬਾਜ਼ ਉਪਭੋਗਤਾ ਦੀਆਂ ਨਿੱਜੀ ਫੋਟੋਆਂ ਵੀ ਵੇਖ ਸਕਦਾ ਹੈ, ਜਿਸ ਨੂੰ ਆਧਾਰ ਬਣਾ ਕੇ ਉਹ ਯੂਜ਼ਰਸ ਨੂੰ ਬਲੈਕਮੇਲ ਵੀ ਕਰਦੇ ਰਹਿੰਦੇ ਨੇ।
ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਤਿਉਹਾਰਾਂ ਦੇ ਮੌਕੇ ਦੇ ਉੱਪਰ ਬੰਪਰ ਛੋਟ ਦਾ ਲਾਲਚ ਦੇ ਕੇ ਵੀ ਲੋਕਾਂ ਨੂੰ ਇਹ ਧੋਖੇਬਾਜ਼ ਆਪਣੇ ਜਾਲ ਦੇ ਵਿੱਚ ਫਸਾ ਰਹੇ ਨੇ। ਧੋਖੇਬਾਜ਼ ਜਾਣਦੇ ਨੇ ਕਿ ਤਿਉਹਾਰਾਂ ਦੇ ਮੌਕੇ ਤੇ ਖਰੀਦਦਾਰੀ ਕਰਨਾ ਹਰ ਕਿਸੇ ਨੂੰ ਕਾਫੀ ਪਸੰਦ ਹੁੰਦਾ ਹੈ। ਅਜਿਹੇ ਸੰਦੇਸ਼ਾਂ ਦੇ ਰਾਹੀਂ ਖਾਸ ਤੌਰ ਤੇ ਔਰਤਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਕਿਉਂਕਿ ਮਹਿਲਾਵਾਂ ਨੂੰ ਟਾਰਗੇਟ ਕਰਨਾ ਕਾਫੀ ਈਜ਼ੀ ਵੀ ਹੈ। ਇਸ ਲਿੰਕ ਦੇ ਉੱਪਰ ਕਲਿੱਕ ਕਰਨ ਤੇ ਇੱਕ ਮਸ਼ਹੂਰ ਸ਼ਾਪਿੰਗ ਵੈਬਸਾਈਟ ਦਾ ਪੇਜ ਖੁੱਲ੍ਹਦਾ ਹੈ, ਪਰ ਇਸ ਪੇਜ ਦਾ ਡੋਮੇਨ ਫਰਜ਼ੀ ਹੈ, ਯਾਨੀ ਕਿ ਇੱਕ ਮਸ਼ਹੂਰ ਸ਼ਾਪਿੰਗ ਸਾਈਟ ਦੇ ਨਾਲ ਦੀ ਮਿਲਦੀ ਜੁਲਦੀ ਸਾਈਟ ਬਣਾ ਲਈ ਜਾਂਦੀ ਹੈ ਅਤੇ ਇਹਨਾਂ ਵਿਚਲਾ ਅੰਤਰ ਇੰਨਾ ਮਾਮੂਲੀ ਹੁੰਦਾ ਹੈ ਕਿ ਕਿਸੇ ਆਮ ਉਪਭੋਗਤਾ ਦੇ ਵੱਲੋਂ ਇਸ ਦੀ ਪਰਖ ਕਰਨਾ ਸੰਭਵ ਨਹੀਂ ਹੈ। ਹੈਕਰ ਕਰਦੇ ਨੇ ਕਿ ਫਰਜ਼ੀ ਡੋਮੇਨ ਵਾਲੀ ਸਾਈਟ ਤੋਂ ਖਰੀਦਦਾਰੀ ਕਰਦੇ ਸਮੇਂ ਉਪਭੋਗਤਾ ਦੇ ਮੋਬਾਈਲ ਤੱਕ ਪਹੁੰਚ ਕਰ ਲੈਂਦੇ ਨੇ। ਜੇਕਰ ਯੂਜ਼ਰ ਸ਼ਾਪਿੰਗ ਤੋਂ ਬਾਅਦ ਆਨਲਾਈਨ ਪੇਮੈਂਟ ਕਰਦਾ ਹੈ ਤਾਂ ਡੈਬਿਟ ਜਾਂ ਫਿਰ ਕ੍ਰੈਡਿਟ ਕਾਰਡ ਦੇ ਵੇਰਵੇ ਵੀ ਲੀਕ ਹੋ ਜਾਂਦੇ ਨੇ। ਪਹੁੰਚ ਕਰਨ ਤੋਂ ਬਾਅਦ ਮੋਬਾਈਲ ਤੇ ਆਉਣ ਵਾਲੇ O T P ਵੀ ਹੈਕਰ ਦੇਖ ਸਕਦੇ ਨੇ। ਇਸ ਤਰ੍ਹਾਂ ਦੇ ਨਾਲ ਹੈਕਰਸ ਦੇ ਵੱਲੋਂ ਲੋਕਾਂ ਦੇ ਖਾਤਿਆਂ ਦੇ ਵਿੱਚ ਪਈ ਮਿਹਨਤ ਦੀ ਕਮਾਈ ਨੂੰ ਵੀ ਚਪਤ ਲਗਾ ਦਿੱਤੀ ਜਾਂਦੀ ਹੈ। ਜੇਕਰ ਆਪਾਂ ਇੱਕ ਹੋਰ ਪਹਿਲੂ ਦੀ ਗੱਲ ਕਰੀਏ ਤਾਂ ਅਕਸਰ ਹੀ ਆਨਲਾਈਨ ਸ਼ਾਪਿੰਗ ਨੂੰ ਜ਼ਿਆਦਾਤਰ ਲੋਕਾਂ ਦੇ ਵੱਲੋਂ ਤਰਜੀਹ ਦਿੱਤੀ ਜਾਂਦੀ ਹੈ, ਜਿਸ ਦਾ ਫਾਇਦਾ ਇਹਨਾਂ ਹੈਕਰਸ ਦੇ ਵੱਲੋਂ ਭਰਪੂਰ ਚੁੱਕਿਆ ਜਾਂਦਾ ਹੈ ਅਤੇ ਤੁਹਾਡੇ ਨਾਮ ਤੇ ਪਾਰਸਲ ਆ ਗਿਆ ਹੈ, ਲਿੰਕ ਦੇ ਉੱਪਰ ਕਲਿੱਕ ਕਰੋ ਅਤੇ ਵੇਰਵਾ ਭਰੋ। ਇਸ ਤਰ੍ਹਾਂ ਦੇ ਸੰਦੇਸ਼ ਤੁਹਾਡੇ ਮੋਬਾਈਲ ਦੇ ਉੱਪਰ ਅਕਸਰ ਹੀ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਤਿਉਹਾਰਾਂ ਦੇ ਦੌਰਾਨ ਤੋਹਫੇ ਜਾਂ ਪਾਰਸਲ ਭੇਜੇ ਜਾਂਦੇ ਨੇ। ਹੈਕਰ ਇਸ ਦਾ ਭਰਪੂਰ ਫਾਇਦਾ ਉਠਾਉਂਦੇ ਨੇ ਅਤੇ ਉਹ ਇਸ ਸੰਦੇਸ਼ ਨੂੰ ਭਾਰਤੀ ਪੋਸਟ ਜਾਂ ਫਿਰ ਕਿਸੇ ਹੋਰ ਕੋਰੀਅਰ ਕੰਪਨੀ ਦੇ ਜਾਲੀ ਸੰਦੇਸ਼ ਲਿੰਕ ਦੇ ਨਾਲ ਸਾਂਝਾ ਕਰ ਦਿੰਦੇ ਨੇ, ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਲਿੰਕ ਦੇ ਉੱਪਰ ਕਲਿੱਕ ਕਰਕੇ ਆਪਣਾ ਵੇਰਵਾ ਭਰੋ ਅਤੇ ਪਾਰਸਲ ਪ੍ਰਾਪਤ ਕਰ ਲਵੋ। ਇਸ ਤਰ੍ਹਾਂ ਕਰਕੇ ਕਿਸ ਤਰ੍ਹਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ, ਉਹ ਵੀ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਾਂਗੇ। ਜਿਵੇਂ ਹੀ ਉਪਭੋਗਤਾ ਲਿੰਕ ਦੇ ਉੱਪਰ ਕਲਿੱਕ ਕਰਦਾ ਹੈ, ਵੇਰਵਾ ਭਰਦਾ ਹੈ, ਤਾਂ ਹੈਕਰ ਨੂੰ ਮੋਬਾਈਲ ਤੱਕ ਪਹੁੰਚ ਕਰਨੀ ਆਸਾਨ ਹੋ ਜਾਂਦੀ ਹੈ ਅਤੇ ਇਸੇ ਜ਼ਰੀਏ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਸੋ ਆਖਰ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਸਾਈਬਰ ਕ੍ਰਾਈਮ ਕਰਨ ਵਾਲੇ ਇਹਨਾਂ ਧੋਖੇਬਾਜ਼ਾਂ ਤੋਂ ਕਿਵੇਂ ਬਚਿਆ ਜਾਵੇ। ਇਸ ਲਈ ਕੁਝ ਖਾਸ ਹਦਾਇਤਾਂ ਦੀ ਪਾਲਣਾ ਕਰਨੀ ਹੋਵੇਗੀ। ਨਵੇਂ ਮੋਬਾਈਲ ਨੰਬਰ ਤੋਂ ਆਉਣ ਵਾਲੇ ਕਿਸੇ ਵੀ ਕਾਲ ਤੋਂ ਅਲਰਟ ਰਹੋ। ਆਪਣਾ ਸਮਾਰਟਫੋਨ ਅਨਲੌਕ ਮੋਡ ਤੇ ਕਿਸੇ ਨੂੰ ਵੀ ਨਾ ਦੇਵੋ। ਆਨਲਾਈਨ ਟ੍ਰਾਂਜੈਕਸ਼ਨ ਕਰਦੇ ਸਮੇਂ ਸਾਵਧਾਨੀ ਜ਼ਰੂਰ ਵਰਤੋ। ਏ ਟੀ ਐਮ ਪਿੰਨ ਅਤੇ ਬੈਂਕ ਬੈਲੈਂਸ ਦੀ ਜਾਣਕਾਰੀ ਦੇ ਲਈ ਬੈਂਕ ਸ਼ਾਖਾ ਦੇ ਨਾਲ ਸੰਪਰਕ ਕਰੋ। ਨਵੇਂ ਨੰਬਰ ਤੇ ਆਏ ਫੋਨ ਕਾਲ ਤੇ ਕਿਊ ਆਰ ਕੋਡ ਨੂੰ ਸਕੈਨ ਨਾ ਕਰੋ। ਕਿਸੇ ਵੀ ਐਪ ਨੂੰ ਇੰਸਟਾਲ ਕਰਨ ਤੋਂ ਪਹਿਲਾਂ ਉਸ ਦੀ ਰਿਵਿਊ ਅਤੇ ਰੇਟਿੰਗ ਨੂੰ ਇੱਕ ਵਾਰ ਜ਼ਰੂਰ ਚੈੱਕ ਕਰ ਲਵੋ। ਮੋਬਾਈਲ ਦੇ ਉੱਪਰ ਟੀਮਵਿਊਅਰ ਵਰਗੀਆਂ ਐਪਲੀਕੇਸ਼ਨਸ ਨੂੰ ਇੰਸਟਾਲ ਨਾ ਕਰੋ। ਇਸ ਤੋਂ ਇਲਾਵਾ ਤੁਸੀਂ ਸਾਈਬਰ ਫਰਾਡ ਦੇ ਬਾਰੇ ਸ਼ਿਕਾਇਤ ਕਰਨ ਦੇ ਲਈ ਉੱਨੀ ਸੌ ਤੀਹ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਸੋ ਹੋਰ ਵਧੇਰੇ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।